ਆ ਵੀ ਹੋ ਗਈ।
ਹਾਏ, ਇੱਕ ਕਮਰਾ ਪਾਉਣਾ ਹੀ ਕਿੰਨਾ ਔਖਾ ਬਾਬੇ।
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ, ਤੁਹਾਡੇ ਦੁਆ ਦੇ ਨਾਲ ਆਪ ਬਿਲਕੁਲ ਠੀਕ। ਤਾਂ ਹੁਣ ਇੱਥੇ ਰੱਖੀ, ਇੱਧਰ ਦੇਖੋ ਗਾਇਸ।
ਮੈਂ ਦੇਖਦੀ ਸੀ ਫੋਨ ਤੇ ਮਿੱਟੀ ਕਿੰਨੀ ਆ, ਜਿਹਦੇ ਨਾਲ ਸਾਫ਼ ਕੀਤਾ ਗੋਡੇ ਗੋਡੇ ਮਿੱਟੀ ਲੱਗੀ ਆ ਆਪਦੇ ਆਪ ਨੂੰ।
ਟੀਚਰ ਥੋੜਾ ਸਾਫ ਕਰੀ ਜਾਂਦਾ।
ਆਹੋ, ਲਿਬੜੇ ਹੋਏ ਨਾਲ ਸਾਫ਼ ਕਰੀ ਜਾਂਦਾ ਵਾ ਤੇ।
ਤੇ ਗਾਇਸ ਮੰਮਾ,
ਹੈਲੋ ਗਾਇਸ, ਗਾਇਸ, ਇੱਕ ਕੰਧ ਅੱਜ ਜਮਾ ਲੈਂਟਰ ਤੱਕ ਪਹੁੰਚ ਗਏ ਆ, ਸ਼ੁਕਰ ਹੈ।
ਗਾਇਸ ਮੇਰੇ ਮੰਮਾ ਇੱਥੇ ਹੁਣ ਕੰਮ ਕਰ ਬੈਠੇ ਹੋਏ ਵਿਹਲੇ।
ਵਿਹਲੀ ਕੋਈ ਨਹੀਂ, ਸਵੇਰੇ ਕਰਕੇ ਗਈ ਆ ਮੈਂ ਆਪਦੇ ਹਿੱਸੇ ਦਾ।
ਕੀ ਕੀ ਕੀਤਾ?
ਮੈਂ ਸਮਾਨ ਸਮੂਨ ਚੱਕ ਕੇ ਲੋਟ ਕਰਾ ਕੇ ਲੈਫਟ ਲਾ ਕੇ।
ਕੀ? ਕਿਹੜਾ ਕਿਹੜਾ ਕਿਹੜਾ?
ਕਿੰਨਾ ਕਾਲਾ ਆਂਦਾ ਵਾ ਤੂੰ।
ਓ ਗਾਇਸ, ਰੇਤਾ ਹੋ ਗਿਆ।
ਇੱਥੇ ਪੂਰਾ ਕਾਲਾ ਆ ਰਿਹਾ।
ਗਾਇਸ, ਰੇਤਾ ਇਹਦੇ ਕਰਕੇ ਹੁੰਦੀ ਹੈ, ਇਹਦੇ ਕਰਕੇ।
ਸਾਡੇ ਛੱਡ ਕੇ
ਗਾਇਸ, ਮੇਰੀ ਮੰਮਾ ਇੱਥੇ ਹੁਣ ਸੌਣ ਲੱਗਿਆ ਥੋੜੀ ਦੇਰ।
ਨਵੀਂ ਚਾਦਰ ਵਿਛਾਈ, ਦੇਖ ਲੈ ਇੱਧਰ ਨਵੀਂ ਚਾਦਰ ਵਿਛਾ ਦੀ ਕੀ ਅੰਦਰ ਮਿੱਟੀ ਮਿੱਟੀ ਚੜੀ ਪਈ ਹੈ। ਘਰਾਂ ਦੀ
ਮਾਂ, ਦੇਖੋ ਤੁਹਾਡਾ ਕਿੱਥੇ ਨਾਂ ਲਿਖਿਆ।
ਇਹ ਲਿਖਿਆ ਵਾ।
ਅਮਨੇ।
ਕਿਹੜੀ ਸੀ?
ਅਮਨੇ, ਅਮਨੇ ਥੋੜੀ ਹੈ, ਮੈਂ ਨਾ ਰਮਨੇ ਆ।
ਗਾਇਸ ਸਾਡਾ ਆ ਗਿਆ, ਸਾਡਾ ਰੇਤਾ ਬੈਠਾ।
ਦਮੜੇ ਦਮੜੇ ਦਮੜੇ।
ਰੇਤਾ ਰੇਤਾ ਹੋਈ ਪਈ ਆ, ਰੀਤਾ ਰੀਤਾ ਕਹਿੰਦੇ ਹੋਈ ਪਈ ਆ ਸਾਡੇ ਘਰੇ ਗਾਇਸ, ਰੀਤਾ ਰੀਤਾ ਨਹੀਂ, ਰੇਤਾ ਰੇਤਾ ਹੋਈ ਪਈ ਆ।
ਗਾਇਸ ਆ ਰੇਤਾ ਹੀ ਆ, ਦੇਖੋ ਤੇ ਕਾਲਾ ਰੇਤਾ।
ਕੱਕਾ ਰੇਤਾ।
ਤੂੰ ਕੀ ਇੱਟ।
ਪਾਪਾ ਵਿਚਾਰੇ ਦੇਖ ਲਓ ਉੱਧਰ।
ਤੁਹਾਨੂੰ ਪਾਣੀ ਲਾ ਰਹੇ।
ਇੱਟਾਂ ਨੂੰ ਪਾਣੀ ਲਾਉਂਦੇ ਆ ਅਸੀਂ। ਅੱਜ ਆ ਵੀ ਚੱਕੀ ਜਾਣੀ ਹਨਾ, ਹੁਣ ਲੈਂਟਰ ਪੈ ਜਾਣਾ ਇੱਥੇ ਤਾਂ।
ਪੌੜੀ ਨਹੀਂ ਲਾਣੀ ਨਾਲੇ।
ਨਾ, ਪੌੜੀ ਪੌੜੀ ਨਹੀਂ, ਲਿਫਟ ਲਵਾਉਣੀ ਆ।
ਲੈਫਟ ਹੀ ਲਵਾ ਲੈਣੀ ਸਿੱਧੀ, ਬਾਹਰੋਂ ਚੜਿਆ ਕਰਿਓ। ਅੰਦਰ ਲਗਾ ਬਿਠਾ ਦੇਣੀਆਂ ਪੌੜੀਆਂ
ਉਦਾਂ ਨਹੀਂ। ਕਿਹੜੀ ਅੰਦਰ ਨੂੰ?
ਜਿਹੜੀਆਂ ਉਹ ਚੜੀਆਂ ਹੋਈਆਂ ਨੇ।
ਹੋਰ ਹੋਰ ਹੋਰ।
ਉੱਤੇ ਆਣਾ ਹੀ ਬੰਦ ਕਰ ਦੇਣਾ।
ਲੈ ਲੈਫਟ ਰਾਹੀਂ ਸਿੱਧਾ ਹੀ ਉਹ ਰਖਾਉਣਾ ਨਹੀਂ ਸੀ ਵੀ ਜੇ ਹੁਣ ਬਾਹਰੋਂ ਲੈਫਟ ਲਵਾਵਾਂਗੇ ਫਿਰ ਉਹੀ ਗੇਟ ਚ ਅੰਦਰ ਜਾਵਾਂਗੇ,
ਜੋ ਛੋਟੀ ਜਿਹੀ, ਤੈਨੂੰ ਕੀ ਲੱਗਦਾ?
ਉੱਥੇ ਆ ਕੇ ਲੈਫਟ ਰੁਕਿਆ ਕਰੂਗੀ ਬਾਹਰ।
ਉਹ ਸਾਹਮਣੇ ਵਾਲਾ ਕਮਰਾ ਜਿਹੜਾ ਆ ਵਾਲਾ, ਇਹ ਲਿਫਟ ਦਾ ਹੀ ਕਮਰਾ ਵਾ।
ਹਾਂ
ਬਾਬਾ ਜੀ ਦਾ ਰੂਮ ਛੋਟਾ ਹੁੰਦਾ, ਤੂੰ ਖਾ ਕੇ ਲੈ ਲਓ।
ਉਹਨਾਂ ਦੇਖਿਆ ਹੀ ਹੁਣ ਕੰਧ ਹੋ ਗਈ ਆ।
ਭੈਣੇ ਬਹੁਤ ਹੈ ਜਿੰਨੀ ਹੁਣ ਜਗ੍ਹਾ ਸਾਡੇ ਕੋਲੇ ਸੀਗੀ ਅਸੀਂ ਬਣਾਇਆ ਉਹਨਾਂ ਦਾ।
ਮੈਂ ਦੇਖਿਆ ਹੀ ਹੁਣ। ਹੁਣ ਨਿਗਾਹ ਮਾਰ ਗਿਆ, ਨਿਗਾਹ ਮਾਰ ਕੇ ਨਾ ਕਮਰਾ ਹੁਣ।
ਹਾਂ ਆ ਜਾਓ ਰਮਨ।
ਪਹਿਲਾਂ ਕੰਜਸਟਡ ਜਿਹਾ ਲੱਗਦਾ ਸੀ ਯਾਰ, ਹਨਾ?
ਗਾਇਸ, ਇੱਥੇ ਇੱਟਾਂ ਨੂੰ ਪਾਣੀ ਦਿੱਤਾ ਜਾ ਰਿਹਾ। ਗੈਸ ਉਹ ਦੇਖੋ, ਵਾਲੀ ਕੰਧ ਉੱਪਰ ਹੋ ਗਈ ਹੈ ਲਾਗੇ ਨਾਲ ਟੀਸੀ ਤੇ।
ਯਾਰ ਹੋਰ ਗੱਲਾਂ ਦੀ ਗੱਲਾਂ, ਕਮਰਾ ਬੜਾ ਖੁੱਲਾ ਬਣਿਆ ਦੇਖੀ।
ਫੁੱਟਬਾਲ ਖੇਡ ਲੈਣੇ ਇੱਥੇ।
ਆਹੋ, ਫੁੱਟਬਾਲ ਗਰਾਊਂਡ ਥੋੜਾ ਬਣਾਇਆ ਆ ਦੇ।
ਗਾਇਸ ਆ ਦੇਖੋ, ਕੰਧ ਹੋ ਗਈ ਵੱਡੀ ਸਾਰੀ।
ਉਹ ਐ ਲੱਗਦਾ ਇੱਥੇ ਕਿ ਘਰ ਖਤਮ ਹੋ ਗਿਆ ਹਨਾ, ਪਰ ਨਹੀਂ ਗਾਇਸ, ਇੱਧਰ ਵੀ ਕੁਛ ਹੈਗਾ।
ਇੱਧਰ ਨਹੀਂ ਆਣੇ ਗਾਇਸ।
ਨਹੀਂ ਨਹੀਂ ਹੈਗੇ। ਇੱਧਰ ਬਾਬਾ ਜੀ ਦਾ ਰੂਮ ਆ, ਬਸ ਇੰਨੇ ਤੇ ਲੈਂਟਰ ਪਾ ਦੇਣਾ।
ਹਾਂ,
ਪਤਾ ਤੈਨੂੰ ਹੈ? ਆ ਦੇਖ, ਆਹ ਲਈ ਇੰਨੀ ਕੰਧ ਹੋ ਗਈ ਹਨਾ, ਇਹ ਹੁਣੀ ਤਾਜ਼ੀ ਹੋਈ ਆ ਹਜੇ।
ਗਾਇਸ ਹਾਂ, ਮਾਰ ਧੱਕਾ ਮਾਰਾ, ਧੱਕਾ ਮਾਰ ਕੇ ਦੇ।
ਕੱਲ ਦਾ ਦਿਨ ਮਿਸਤਰੀਆਂ ਦਾ ਹੋਰ ਲੱਗਣਾ ਹਜੇ, ਪਰਸੋਂ ਨੂੰ ਸ਼ਟਰਿੰਗ ਹੋਊ।
ਗਾਇਸ, ਉਹ ਵਾਲੀ ਇੱਟ ਚੱਕਣੀ ਆ ਹਜੇ ਅਸੀਂ। ਚੱਕੇ ਕਿੰਨੇ ਚੱਕੇ ਆ? ਚਾਰ ਸੈੱਟ ਆ ਗਈ ਅੱਜ।
100-150 ਪਈ ਸੀ ਪਹਿਲਾਂ ਹਨਾ, ਮੈਂ ਤਾਂ ਸਾਰੀ ਲੱਗ ਜੂ ਅੱਜ ਕਿ ਨਹੀਂ?
ਹਾਂ, ਉਹ ਆ ਵੀ ਕੰਧ ਹੋ ਗਈ ਅੱਜ, ਆ ਵੀ ਹੋ ਗਈ।
ਹਾਏ, ਇੱਕ ਕਮਰਾ ਪਾਉਣਾ ਹੀ ਕਿੰਨਾ ਔਖਾ ਬਾਬੇ। ਇੱਕ ਕਮਰਾ ਤਾਂ ਨਹੀਂ ਹੈਗਾ, ਮਤਲਬ ਆਪਣੇ ਟਚਿੰਗ ਫਚਿੰਗ ਅੱਧੀਆਂ ਅੱਧੀਆਂ ਕੰਧਾਂ ਵੀ ਵਾਹਵਾ ਸੀਗੀਆਂ। ਉਹ ਤਾਂ ਕਹਿੰਦੇ ਸੀਗੇ ਲੈ ਉੱਤੇ ਕੀ ਕਰਨਾ ਵਾ, ਉਹ ਕੰਧ ਚੱਕੀ ਹੋਈ ਆ, ਆ ਵੀ ਅੱਧੀ ਹੋਈ ਆ, ਆ ਵੀ ਅੱਧੀ ਹੋਈ ਆ, ਇੰਨੀ ਹੋ ਗਈ, ਇੰਨੀ ਹੋ ਗਈ, ਆ ਇੰਨੀਆਂ ਕਰਨੀਆਂ ਦੇ ਲੈ ਕਿੰਨੀਆਂ ਔਖੀਆਂ ਨੇ।
ਹਜੇ ਉਹ ਸਾਰੇ ਨਾਲ ਲਾਉਣੀ ਕੰਧ। ਫਿਰ ਗਾਇਸ, ਪਰਸੋਂ ਤੋਂ ਉੱਤੇ ਚੜ ਪਾਵਾਂਗੇ, ਪਰਸੋਂ ਚੌਥ ਤੋਂ।
ਓਏ ਆਹ ਲੈ ਮੋਹਰਾ ਬੰਦ ਕਰਾ ਦੇ ਓਏ, ਆਹ ਲੈ।
ਜਿਹੜਾ ਇਹ ਨਾ ਹੋਇਆ ਉਹ ਪ੍ਰੋਪਰ ਹੋ।
ਆ ਫੜੀ ਆ ਇੱਕ ਵਾਰੀ, ਇੱਕ ਵਾਰੀ ਫੜੀ, ਮੈਂ ਉੱਤੇ ਜਾ ਕੇ ਘੋੜੀ ਚੜ ਕੇ ਦੇਖਣਾ ਆਸੇ ਪਾਸੇ ਕਿੱਦਾਂ ਲੱਗਦਾ।
ਆ ਘੋੜੀ ਹੁਣ ਤੂੰ ਇਹ ਵਾਲੀ ਥੋੜੀ ਚੜਨਾ, ਹੁਣ ਤੇਰਾ ਘੋੜੀ ਦੂਜੀ ਚੜਨ ਦਾ ਟਾਈਮ ਹੋ ਗਿਆ।
ਇਹਨੂੰ ਫੜ ਕੇ ਰੱਖ, ਉਧਰ ਨਹੀਂ ਛੱਡੋ।
ਹਾਂ, ਮੈਂ ਕਿਉਂ ਫੜਾ? ਮੈਂ ਫੋਨ ਫੜਾਂ ਕਿ ਘੋੜੀ ਫੜਾਂ?
ਉਹ ਫੜ ਲਾ, ਮੈਂ ਡਿੱਗ ਜੂੰਗਾ।
ਨਹੀਂ ਡਿੱਗਦਾ ਗਾ। ਘੋੜੀ ਚੜੇਂਦਿਆ।
ਆ ਆ ਦੇ, ਆ ਦੇ, ਹਿੱਲ ਗਈ।
ਹੈਲੋ, ਆਹ ਦੇਖੋ ਸੂਰਜ ਦੇਖ ਲਓ ਗਾਇਸ ਕਿੱਥੇ ਖੜਾ ਉਹਦੇ।
ਹਾਏ ਮੰਮੀ, ਮੈਂ ਗਈ।
ਦੇਖ ਗਿਆ,
ਫਿਰ ਮੰਮੀ ਕੀ ਕਰੇ ਨਾ ਪੁੱਠੇ ਪੰਗੇ ਲੈ।
ਰੇਤੇ ਆ।
ਦੇਖ ਗਿਆ।
ਹਾਏ
ਆਹ ਕੰਧ ਪੂਰੀ ਹੋ ਗਈ ਗਾਇਸ, ਆਹ ਦੇ ਆਹ ਲੈਂਟਰ ਤੱਕ ਹੋ ਗਈ ਆ। ਯਾਰ ਮੈਨੂੰ ਆ ਨਹੀਂ ਸਮਝ ਆਈ, ਆ ਤਿੰਨ ਤਿੰਨ ਕਿਉਂ ਛੱਡੇ ਆ ਤਿੰਨ ਆਹ ਆਲੇ ਉਹ ਤਿੰਨ ਇੱਧਰੋਂ ਛੱਡੇ ਨੇ,
ਕੀ ਉਹ ਲੈਂਟਰ ਪੈਣਾ ਉੱਥੇ
ਓਏ, ਆ ਕੀ ਇਹਦੇ ਉੱਤੇ ਵੀ ਸੀਮੈਂਟ ਆ।
ਲੈਂਟਰ ਪੈਣਾ।
ਜਿਹੜਾ ਉਹ ਇਹਦੇ ਉੱਪਰ ਲੈਂਟਰ ਪੈਣਾ, ਜਿਹੜਾ ਸਰੀਏ ਲਿਆਂਦੇ ਆ 12 ਫੁੱਟੇ।
ਗਾਇਸ, ਫਿਰ ਅਸੀਂ ਗਾਇਸ, ਗਾਇਸ, ਇੱਧਰ ਇੱਧਰ।
ਅੱਛਾ, ਉਹ ਖੜੀ ਆ ਲਾ ਕੇ ਆ ਉਹਦੇ ਵਿੱਚ ਲੈਂਟਰ ਜਿਹਾ ਪਾਉਂਦੇ, ਕੀ ਕਹਿੰਦੇ, ਟਾਈ ਬੀਮ। ਹਾਂ, ਟਾਈ ਬੀਮ ਪਾਉਣਾ।
ਫਿਰ ਹਾਏ ਮੰਮੀ, ਹਾਏ ਹਾਏ ਹਾਏ,
ਹਾਏ ਨਹੀਂ, ਤੁਸੀਂ ਮੈਨੂੰ
ਕੀ ਹੁੰਦਾ?
ਆ ਦੇਖ, ਹਾਏ ਮੰਮੀ ਫੜੀ।
ਡਰਪੋਕ, ਡਰਦਾ ਕਿਉਂ?
ਗਾਇਸ,
ਮੰਮੀ ਇੱਥੇ ਗੇਟ ਲੱਗਾ।
ਓਏ ਓਏ ਹੈਲੋ ਪ੍ਰੀਤ, ਉਹ ਕੰਧ ਤਾਜੀ ਕੀਤੀ ਉਹਨੂੰ ਨਾ ਲੱਗਿਓ।
ਦਿਖਾਈ ਉੱਤੇ, ਉੱਤੇ ਦਿਖਾਈ ਉੱਤੇ। ਰੀਤ, ਉਹ ਕੰਧ ਨੂੰ ਨਾ ਹੱਥ ਮਾਰਦੀ, ਤਾਜ਼ੀ ਕੰਧ ਆ ਇਹ।
ਮਨਿੰਦਰ, ਮਨਿੰਦਰ ਨੀਚੇ ਆ ਪੁੱਤ ਯਾਰ, ਆ ਕੰਧਾਂ ਨੂੰ ਪਾਣੀ ਲਾ ਯਾਰ, ਮੈਂ 10 ਮਿੰਟ ਆਰਾਮ ਕਰ ਲਾਂ।
ਕਿਉਂ
ਇੱਥੇ ਸਲਾਈ
ਲਾਮ
ਮੈਨੂੰ ਫੇਰ ਪੈਰ ਤੇ ਚੜਦਾ ਪੈਣਾ 2 ਵਜੇ ਹੋ ਨਾਲ ਯਾਰ।
ਕਰਨਾ ਰੀ ਮੰਮਾ।
ਰਮਨਾ ਰਮਨੇ
ਗਾਇਸ, ਦੇਖੋ ਆਸੇ ਪਾਸੇ ਕਿਦਾਂ ਦਾ ਲੱਗਦਾ ਹਜੇ। ਗਾਇਸ, ਉਹਦੇ ਬਰਾਬਰ ਜਾਣਾ, ਹਲੇ ਤਾਂ ਮੈਂ ਇੱਥੇ ਹੀ ਖੜਾ ਇਹਦੇ ਬਰਾਬਰ।
ਰਮਨੇ ਇਧਰ ਆਓ।
ਮੰਮਾ ਫੜੋ ਮੈਨੂੰ, ਤਾਰਿਓ ਮੰਮਾ, ਤਾਰ ਦੋ।
ਆ ਕੰਧਾਂ ਨੂੰ ਪਾਣੀ ਲਾਓ ਯਾਰ, ਆ ਕੰਧਾਂ ਨੂੰ ਪਾਣੀ ਲਾਓ ਇਸ ਤਰ੍ਹਾਂ ਚੰਗੀ ਤਰ੍ਹਾਂ।
ਆ ਇੱਥੇ ਫੜ ਫੋਨ ਹੈ, ਮੈਂ ਲਾ ਦੇਵਾਂ ਪਾਣੀ।
ਲਿਓ ਪਾਪਾ, ਮੈਂ ਲਾਣਾ ਇੱਥੋਂ ਫੜ ਕੇ।
ਨਾ ਰਹਿਣ ਦੇ, ਠੀਕ ਹੈ। ਆ ਫੜ ਰਹੀ ਤੂੰ ਛੇਤੀ ਫੜ।
ਆ ਮੇਰਾ ਕਮਰ।
ਕਿਤੇ ਪੈਰ ਤੇ ਚੜ੍ਹਨਾ ਬੰਦਾ ਹੁਣ ਡਰਾਉਂਦਾ ਮੈਂ।
ਜਾ ਕਲਰ ਆ ਗੱਠ ਖੋਲ ਕੇ ਜਾਓ ਪਹਿਲੇ।
ਉਤਰਿਆ ਹੋਣਾ।
ਡਰ ਲੱਗਦਾ ਵਾ।
ਚੜਿਆ ਕਿਵੇਂ ਆਵੇਂ? ਉਤਰ ਜਾ।
ਛੱਡ ਦੇ
ਉਹ ਤੋਂ ਥੱਲੇ ਫੜ ਕੇ ਇਹ ਨਾਲ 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 ਕੇ।
ਨਾ, ਛੱਡ ਦੇ, ਰਹਿਣ ਦੇ, ਮੈਂ ਲਾ ਦਿੰਨੀ ਆ।
ਆ ਮੈਨੂੰ ਵੀ ਤਾਂ ਲਾ ਕੇ ਦੇਖਣ ਦੇ
ਮੰਮਾ, ਮੰਮੀ,
ਆ ਨੰਨੇ, ਹੁਣ ਮੈਨੂੰ ਪਤਾ ਵਾ ਕਿੰਨਾ ਲੱਗ ਗਿਆ, ਕਿੰਨਾ ਰਹਿ ਗਿਆ।
ਤੇ ਮੇਰੇ ਕਿਉਂ ਦੇਖੀ ਕਿਵੇਂ ਸਿਆਣੀਆਂ ਜਿਹੀਆਂ ਗੱਲਾਂ ਕਰਦਾ, ਜਿਵੇਂ ਮੈਨੂੰ ਪਤਾ ਨਹੀਂ ਹੁੰਦਾ ਵੀ ਮੈਂ ਕਦੇ ਪਾਣੀ ਨਹੀਂ ਲਾਇਆ। ਛੱਡ ਦੇ ਯਾਰ ਮਿਸਤਰੀਆਂ ਨੂੰ ਤੂੰ।
ਇੱਕ ਮਿੰਟ ਮੰਮਾ, ਤੂੰ ਆ ਫੜ ਯਾਰ।
ਉੱਪਰੋਂ ਰੱਖ ਥੋੜਾ ਜਿਹਾ ਪਾਣੀ ਉੱਪਰੋਂ। ਜਿਹੜੀ ਅੱਜ ਵਾਲੀ ਕੰਧ ਆ ਉਹਨੂੰ ਨਾ ਲਾਈ, ਥੋੜਾ ਜਿਹਾ ਉੱਪਰ ਕਰ ਲਾ। ਖਲਾਰਾ ਜਿਹਾ ਪਤਾ ਨਹੀਂ ਕਦੋਂ ਚੱਕਿਆ ਜਾਊਗਾ ਹਜੇ।
ਰੇਤੇ।
ਬਾਬੇ ਦੇ ਕਮਰੇ 'ਚ ਤਾਂ ਕਹਿੰਦੇ ਉੱਥੇ ਲੈਂਟਰ ਪਾ ਦੇਣਾ ਤੇ ਰੋਸ਼ਨਦਾਨ
ਹਾਂ, ਰੋਸ਼ਨ ਫਿਰ ਜਦੋਂ ਉੱਪਰ ਬਾਥਰੂਮ ਬਣਾਵਾਂਗੇ, ਉੱਪਰ ਲਾ ਦਾਂਗੇ।
ਐਵੇਂ ਹਜੇ ਸੱਚ ਕੰਧ ਹੋਣੀ ਆ, ਉਹ ਹਜੇ ਥੋੜੀ ਜਿਹੀ ਉਧਰੋਂ ਰਹਿੰਦੀ ਆ।
ਦੇਖ ਲਓ ਇੱਧਰ ਇਹਨਾਂ ਨੇ ਕਰਨੇ ਕੰਮ। ਆਹ ਦੇਖੋ, ਇੱਕ ਸੁੱਤਾ ਪਿਆ ਬੰਦਾ ਆ, ਦੂਜਾ ਹੀ ਗਾਇਸ ਉਹਨੇ ਛਪਰੀ ਛਪਰੀ ਕਰਨ ਲੱਗਾ ਹੋਇਆ ਸੀ। ਆਣ ਕੇ ਤੇ ਨੀਂਦਰ ਆ ਗਈਆਂ। ਇੱਧਰ ਗਾਇਸ ਸਾਡੇ ਪਾਪਾ ਪਏ ਹੋਏ ਨੇ। ਗਾਇਸ ਪਾਪਾ ਤਾਂ ਸੱਚੀ ਰੈਸਟ ਕਰਨੇ, ਪਰ ਇਹਨਾਂ ਦੋਨਾਂ ਦੀ ਰੈਸਟ ਕਰਨੀ ਨਹੀਂ ਬਣਦੀ। ਆ ਬੰਦੇ ਥੋੜੀ ਜਿਹੀ ਬਣਦੀ ਅੱਜ, ਕਿਉਂਕਿ ਇਹਨੇ ਗੱਟੇ ਚੜਾਏ ਆ। ਆ ਬੰਦੇ,
ਉਹ ਠੀਕ ਨਹੀਂ ਹੈਗਾ।
ਓਏ ਤੂੰ ਕਿਹੜੀ ਗੱਲ ਦੀ ਰੈਸਟ ਕਰਦਾ ਪਿਆ?
ਮੈਂ ਠੀਕ ਨਹੀਂ, ਬਿਮਾਰ ਆ,
ਕੀ ਹੋਇਆ?
ਬੁਖਾਰ ਹੋਇਆ।
ਬੁਖਾਰ ਹੋਇਆ? ਦਿਖਾ ਮੈਨੂੰ, ਚੈੱਕ ਕਰਾ। ਅੱਗੇ ਕਰ ਗੱਲ, ਅੱਗੇ ਕਰ। ਹੱਥ ਕੀਤਾ ਮੈਂ। ਗੱਲ ਅੱਗੇ, ਗੱਲ ਅੱਗੇ ਕਰੀ।
ਹਟ ਜਾਣਾ ਨਾ, ਮਾੜਾ ਜਿਹਾ ਸੌ ਜਾਣ ਦੇ ਯਾਰ।
ਕਿੰਨਾ ਕੁ- ਚਲੋ ਦੋਸਤੋ, ਮਿਲਦੇ ਤੁਹਾਨੂੰ ਹੁਣ ਰੁਕ ਕੇ। ਹੁਣ ਸਭ ਤੋਂ ਡੇਂਜਰਸ ਕੰਮ ਹੋਣ ਲੱਗਾ ਇੱਥੇ। ਦੇਖੋ ਗਾਇਸ, ਸਰੀਆ ਨਾਪਣਾ। ਦੇਖੋ ਗਾਇਸ ਸਰੀਆ। ਤੇ ਗਾਇਸ ਇਹਨੂੰ ਹੁਣ ਕਰਨਾ ਗ੍ਰਾਈਂਡ। ਹਾਂਜੀ ਅੰਮਾ, ਅੰਮਾ ਗ੍ਰਾਈਂਡ ਜਿਹੜਾ ਕਰਦੇ ਆ।
ਤੂੰ ਤਾਂ ਬੰਦਾ ਬਣ ਜਾ, ਤੈਨੂੰ ਮੈਂ ਸੁਧਾਰ ਦੂੰ ਤੈਨੂੰ।
6:30 ਹੋ ਗਏ, 6:15 ਹੋ ਗਏ ਨਾ। ਹਾਂ, 6:15 ਹੋ ਗਿਆ। ਦੇਖ ਲੈਣੇ ਸਰ, ਕਰੋ।
ਗਾਇਸ ਸਾਡੇ ਜੈਰਾਮ ਅੰਕਲ ਜੀ ਨੇ, ਇਹਨਾਂ ਦਾ ਨਾਮ ਲੈਣੇ ਹੀ ਬੜਾ ਨਾਮ ਜਪਦੇ ਆ। ਰਾਮ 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 ਰਾਮ।
ਜੈ ਰਾਮ ਜੈ ਰਾਮ ਸ਼੍ਰੀ ਰਾਮ ਸ਼੍ਰੀ ਰਾਮ ਜੈ ਰਾਮ ਜੈ ਰਾਮ ਸ਼੍ਰੀ ਰਾਮ ਜੈ ਸ਼੍ਰੀ ਰਾਮ। ਅੰਕਲ ਜੀ ਗਲਤ ਰੱਖਤਾ ਨਾਮ ਤੁਹਾਡਾ, ਜੈ ਰਾਮ ਜੈ ਸ਼੍ਰੀ ਰਾਮ ਚਾਹੀਦਾ ਸੀ ਹਨਾ।
ਅੰਕਲ ਕਹਿੰਦੇ ਇਗਨੋਰ। ਅੰਕਲ ਨਹੀਂ ਸੁਣਦੇ, ਇਗਨੋਰ ਮਾਰਿਆ ਤੁਹਾਨੂੰ।
ਸੁਣਿਆ ਅੰਕਲ ਜੀ, ਸੁਣਿਆ ਨਾ ਤੁਸੀਂ?
ਨਹੀਂ, ਪਿੱਛੇ ਦੇਖਿਆ ਨਹੀਂ ਅੰਕਲ ਨੇ, ਪਿੱਛੇ ਨਹੀਂ ਦੇਖਿਆ।
ਹਾਂ, ਉਹਦੇ ਅੰਕਲ ਨੇ ਸਿਰ ਮਾਰਿਆ। ਉਹ ਅੰਕਲ ਦਾ ਧਿਆਨ ਉਧਰ ਆ ਸਰੀਏ 'ਚ।
ਗਾਇਸ ਉਹ ਸਰੀਆਂ ਨੂੰ ਕੱਟਣ ਲੱਗਿਆ। ਉਹਨੇ ਗੱਲ ਦੱਸੋ।
ਤੇਰੇ ਜਿਹੜੇ ਤੈਨੂੰ ਤੂੰ ਦੱਸ ਪਹਿਲਾਂ ਤਾਂ, ਤੂੰ ਦੱਸ ਜਿਹੜਾ ਗੇਟ ਬੰਦ ਨਹੀਂ ਕਰ।
अरे हम लोग ऐसे सेट लग जाना।
ਹਾਂ, ਈਟ ਲੱਗ ਜੂਗੀ, ਤੈਨੂੰ ਪਤਾ ਨਹੀਂ।
ਇਹਦੇ ਤਾਂ ਇੱਟ ਮਾਰਨੀ, ਇਹਦੇ ਤਾਂ ਮੈਂ ਚੱਕ ਕੇ ਮਾਰੂ, ਇਹਦੇ ਤਾਂ ਮੈਂ ਸਿਰ ਚੱਕ ਚੱਕ ਕੇ ਮਾਰੂ।
ਦੁਬਾਰਾ ਦੁਬਾਰਾ, ਓਏ ਉਹ ਘੈਂਟ ਆਊਗਾ।
ਤੂੰ ਵੀ
ਉਹ ਬਾਹਰ ਨਗਰ ਕੀਰਤਨ।
ਬਾਹਰ ਨਹੀਂ ਆ 5 ਨੰਬਰ ਗਲੀ ਚ।
ਅੱਛਾ ਗਾਇਸ, ਹਰ ਜਣੇ ਕਮੈਂਟ ਕਰੋ ਗਾਇਸ, ਆਪਾਂ ਮੰਮੀ ਦੇ ਵਾਲ ਡਾਈ ਗਈ, ਹੇਅਰ ਕਲਰ ਕਰਾਉਣੇ ਆ, ਦੱਸੋ ਕਿਹੜਾ ਕਲਰ ਕਰਾਈਏ?
ਮੈਂ ਤਾਂ ਕੋਈ ਕਰਾਉਣਾ ਨਹੀਂ।
ਰੈੱਡ ਕਰਾਵਾਂਗੇ ਅੰਮਾ, ਜੈਸਮੀਨ ਸੈਂਡਲਸ।
ਨਹੀਂ,
ਪੈਰਾਂ ਵਿੱਚ ਜੁੱਤੀ ਪੰਜਾਬੀ।
ਚੱਲ ਨੰਨੇ ਹਟ ਦੇ।
ਫਟਦਾ
ਮਨਿੰਦਰ, ਇੱਟਾਂ ਝਾੜਦਾ ਥੋੜ੍ਹੀਆਂ ਜਿਹੀਆਂ।
ਬੰਦਾ ਨਾ ਕੋਈ ਖੇਡਦੀ ਨਾ ਕਰੇ।
ਇੱਟਾਂ ਚੱਲ ਮਨਿੰਦਰ।
ਦਰਵਾਜ਼ਾ ਫੇਰ ਤੋਂ ਖੁੱਲਾ ਛੱਡ ਕੇ ਆਇਆ ਥੱਲੇ, ਪਤਾ?
ਨਹੀਂ
ਇੱਟਾਂ ਲੈ ਕੇ ਆਏ ਸੀ ਉੱਪਰ।
ਹਾਂ ਸੱਚ, ਮੈਂ ਵਲੋਗ ਬਣਾਉਣ ਲੱਗ ਗਿਆ, ਮੈਂ ਵਲੋਗ ਬਣਾਉਣ ਲੱਗ ਗਿਆ।
ਆਹ ਦੇ ਗੇਟ ਤਾਂ ਬਾਹਰ ਨੂੰ ਖੁੱਲਿਆ ਪਿਆ ਵਾ।
ਉਹ ਮੈਂ ਵਲੋਗ ਬਣਾਉਣ ਲੱਗ ਗਿਆ ਯਾਰ, ਆਪਣੇ ਘਰੇ ਕੌਣ ਚੋਰੀ ਕਰਨ ਲੱਗਾ ਵਾ? ਭੈਣ ਤੁਹਾਡੇ ਦਰੀਆਂ ਖੇਸਾਂ ਨੂੰ ਕਿਹਨੇ ਲੁੱਟਣਾ? ਤੁਹਾਡੇ ਕੋਲ ਹੈਗਾ ਪੈਸਾ? ਚਲੋ ਦੋਸਤਾਂ, ਆਪਾਂ ਇੱਟਾਂ ਚੜਾ ਲਈਏ ਥੋੜੀ ਜਿਹੀ, ਇੰਨੀ ਕੁ ਰਹਿ ਗਈਆਂ, ਫਿਰ ਮਿਲਦੇ ਆ। ਸੋ ਹੁਣ ਆਪਾਂ ਬਾਹਰ ਆਏ ਆ, ਇੱਟਾਂ ਰੇਤਾ ਗਾਇਸ ਚੱਕਤਾ।
ਗਾਇਸ ਰੇਤਾ ਇਕੱਠਾ ਕਰਦਾ ਰੇਤਾ।
ਰੇਤਾ ਤਾਂ ਸਾਰਾ ਇਕੱਠਾ ਕਰਤਾ ਉਹਨੇ।
ਹਾਂ, ਅਲੱਗ ਅਲੱਗ ਹੋ ਗਿਆ ਸੀ, ਬਚਨ ਦਾ ਮਾਰਾ ਕੁੱਟ ਕੁੱਟ ਕੇ ਇਕੱਠਾ ਕਰਤਾ।
ਉਧਰ ਦੇਖ ਕਿੰਨਾ ਉੱਡਦਾ ਰੇਤਾ ਜਾਂ ਕੱਸੀ ਚ।
ਹਾਂ, ਇਹ ਤਾਂ ਆਪਾਂ ਸਾਡੇ ਲੱਗੇ।
ਰੇਤਾ ਉੜਦਾ ਰੇਤਾ।
ਗਾਇਸ ਦੇਖੋ ਕਿੰਨਾ ਧੂੰਆਂ ਸਾਰੀ ਗਲੀ 'ਚ ਕਰੋਨਾ ਡਾਇਆ। ਪਾਪੇ ਬੱਸ ਕਰ, ਜਿਹੜੇ ਬੁੱਢੇ ਹੋਣੇ ਉਹਨਾਂ ਨੂੰ ਖੰਘ ਲੱਗਣੀ, ਗਾਲਾਂ ਹੀ ਕੱਢਦੇ ਹੋਣੇ ਆ।
ਕੀ ਕਰਨ ਨੇ
ਰੇਤੇ ਨੂੰ ਫੜਾਓ।
ਉਹ ਕਹੀ ਲੈ ਗਿਆ ਹਮਾਰਾ ਕਰ ਇਕੱਠਾ। ਅਬ ਇੱਥੇ ਇਕੱਠਾ ਕਰ ਦੇ ਕੋਈ ਨਾ।
ਗਾਇਸ? ਇਹਦਾ ਕਰਦੇ ਨੇ ਕੰਮ। ਆ ਦੇਖ ਲਓ, ਉਧਰ ਪੁੱਠੇ ਕੰਮ ਕਰਦੇ।
ਹਾਂ, ਪੁੱਠੇ ਆ ਤੇ ਪੀਲੇ ਪੱਤੇ ਝਾੜਦੀ।
ਨਾ ਅਸੀਂ ਝਾੜ ਲਈਏ ਮਾੜੇ ਨੂੰ।
ਪਿੱਛੇ ਪਾ ਦੇ।
ਹੁਣ ਆਪਾਂ ਗਮਲੇ ਤਾਂ ਸਾਰੇ ਉੱਤੇ ਚੜਾ ਦੇਣੇ ਚੱਕ ਕੇ।
ਆ ਇੱਥੇ ਲਾਵਾਂਗੇ ਮੂਰੇ।
ਇੱਥੇ ਤਾਂ ਦੋ ਹੀ ਰੱਖਣੇ ਆ ਸੋਹਣੇ ਜਿਹੇ।
ਹਾਂ, ਵਧੀਆ ਵਧੀਆ ਜਿਹਾ ਰੱਖਾਂਗੇ ਉਰੇ ਤਾਂ।
ਆਹ ਸੁੱਖ ਸ਼ਾਂਤੀ ਵਾਲੇ ਦੋਨੇ ਰੱਖ ਦੇ।
ਹਾਂ, ਸੁੱਖ ਸ਼ਾਂਤੀ ਵਾਲੇ ਇੱਕ ਇੱਧਰ ਇੱਕ ਉੱਧਰ ਬਸ। ਗਾਇਸ, ਸਾਡਾ ਘਰ ਪੈ ਗਿਆ। ਦੇਖੋ ਦੇਖੋ, ਸਾਡਾ ਘਰ ਬਣ ਗਿਆ ਗਾਇਸ, ਸਾਡਾ ਘਰ ਬਣ ਗਿਆ। ਅਸੀਂ ਉਹ ਗੇਟ 'ਚ ਗੱਲਾਂ ਕਰਿਆ ਕਰਾਂਗੇ ਗਾਇਸ, ਅਸੀਂ ਉਹ ਗੇਟ 'ਚ ਗੱਲਾਂ ਕਰਿਆ ਕਰਾਂਗੇ। ਸ਼ੁਕਰ ਆ ਗਾਇਸ, ਕਰੋਨਾ ਘਟ ਗਿਆ। ਐ ਸਰਦਾਰਾ, ਸਰਦਾਰਾ, ਜਗ ਜਗ ਜੀ, ਤੇਰੇ ਬੱਚੇ ਜੀਣ, ਤੇਰਾ ਲਹੂ ਪੀਣ।
ਪੀ ਜਾਂਦੇ ਆ।
ਤਾਂ ਗਾਇਸ ਮੰਮਾ ਨੂੰ ਫੋਨ ਆ ਗਿਆ, ਬਾਅਦ ਚ ਮਿਲਦੇ ਹੁਣ ਆਪਾਂ ਰੇਤਾ ਤੱਕ ਚੱਕ ਲਈਏ। ਦੋਸਤੋ ਨਹੀਂ ਆਪਾਂ ਨਹਾ ਧੋ ਕੇ ਬੈਠ ਗਏ ਆ, ਪਰਨਾ ਪੁਰਨਾ ਬੰਨ ਲਿਆ ਜੀ। ਪਾਪਾ ਸਾਡੇ ਬੈਠੇ, ਰੇਤਾ ਬੈਠੇ ਗਏ, ਆਪਾਂ ਖਾਣੇ ਪਏ ਨੂਡਲ। ਤੇ ਗਾਇਸ ਬਰਗਰ ਪਏ, ਮੰਮਾ ਸਾਡੇ ਸੋ ਗਏ ਆ ਕਿਉਂਕਿ ਅੱਜ ਮੰਮਾ ਥੱਕ ਗਏ ਸੀਗੇ। ਚਲੋ ਦੋਸਤੋ, ਹੁਣ ਆਪਾਂ ਖਾ ਲਈ, ਤੁਹਾਨੂੰ ਫਿਰ ਮਿਲਦੇ ਆ। ਕੀ ਹੋ ਰਿਹਾ ਸਾਡੇ ਘਰੇ? ਨਹੀਂ ਗਾਇਸ, ਇੱਧਰ ਦੇਖੋ, ਅੱਜ ਸਾਡੇ ਮੰਮਾ ਬੈਠ ਕੇ ਰੋਟੀ ਖਾ ਰਹੇ ਆ ਗਾਇਸ, ਸਰਵ ਹੋ ਰਹੀਆਂ ਨੇ ਪਾਪਾ ਵੱਲੋਂ। ਤੇ ਗਾਇਸ ਰੋਟੀ ਬਣਾ ਰਿਹਾ ਸਾਡਾ, ਰੋਟੀ ਬਣਾ ਰਿਹਾ ਸਾਡਾ ਰੇਤਾ।
ਨੂਨ ਪਾ, ਨੂਨ ਨਹੀਂ ਪਾਇਆ ਇੱਥੇ ਮੈਂ।
ਬਕਵਾਸ ਨਾ ਕਰ।
ਰੇਤੇ ਦੇ ਸਪੈਲਿੰਗ ਸੁਣਾ।
ਹਾਂਜੀ।
ਰਾਰਾ ਰਾਰੇ ਦਿੱਤੇ ਲਾ ਤੱਤੇ ਕਿੰਨਾ ਤਾ।
ਇੰਗਲਿਸ਼ ਕੀ ਬਣੇ?
ਰੇਤਾ।
ਉਹ ਤੂੰ ਮੰਮਾ ਕੀ ਦੇਖੀ।
ਰੇਤਾ ਕਿੱਦਾਂ ਬਣੂਗਾ?
ਕੀ?
ਮੰਮਾ ਕਹਿੰਦੇ ਰੇਤਾ ਨਾ ਪਾਈ ਜਾਇਓ ਆਟੇ 'ਚ, ਰੋਟੀ 'ਚ। ਤਾਂ ਗਾਇਸ ਸਾਡੇ ਮੰਮਾ ਜੀ ਬਿਮਾਰ ਸੀ, ਮੰਮਾ ਨੂੰ ਬਣੀ ਗੈਸ। ਹੁਣ ਗਾਇਸ ਮੰਮਾ ਲਿਮਕਾ ਲੈਣ ਚੱਲੇ ਆ। ਗਾਇਸ ਇਹਨਾਂ ਨੂੰ ਮੈਂ 2 ਲੀਟਰ ਲਿਆ ਦੇਣਾ, ਇਹਨਾਂ ਨੂੰ ਸਵਾਦ ਨਹੀਂ ਆਉਣਾ ਜਦ ਤੱਕ ਉਹ ਟਿੱਡੀ ਜਿਹੀ ਨੂੰ ਮੂੰਹ ਲਾ ਕੇ ਨਹੀਂ ਪੀਂਦੇ ਹਨਾ, ਉਹ ਤਾਂ ਗੈਸ ਹੀ ਨਿਕਲਦੀ ਗੈਸ ਇਹਨਾਂ ਦੀ। ਤਾਂ ਚਲੋ ਦੋਸਤੋ, ਮੈਂ ਲੈ ਕੇ ਦੇਣਾ ਤੁਹਾਨੂੰ, ਫਿਰ ਮਿਲਦੇ ਹਾਂ ਅੱਗੇ।